ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਹੈ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ। ਰੇੜਕਾ ਹਲੇ ਵੀ ਫਸਿਆ ਹੋਇਆ ਹੈ। ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਕੀ ਕਿਹਾ ਗਿਆ ਵਾ ਇਹਨਾਂ ਚੰਡੀਗੜ੍ਹ ਦੀਆਂ ਚੋਣਾਂ ਨੂੰ ਲੈ ਕੇ?
ਭੁਪਿੰਦਰ ਜੀ, ਰੇੜਕਾ ਜਿਸ ਢੰਗ ਨਾਲ ਤੁਸੀਂ ਗੱਲ ਕੀਤੀ ਰੇੜਕੇ ਦੀ, ਤੇ ਰੇੜਕਾ ਅਜੇ ਵੀ ਫਸਿਆ ਹੋਇਆ, ਪਰ ਹੁਣ ਆਸ ਲੱਗੀ ਹੈ ਕਿ ਸ਼ਾਇਦ ਇਹ ਰੇੜਕਾ ਖਤਮ ਹੋ ਜਾਏਗਾ।
ਜੀ।
ਜੋ ਕੁਝ ਉੱਥੇ ਹੋਇਆ ਚੋਣਾਂ ਵਾਲੇ ਦਿਨ ਜਗ ਜ਼ਾਹਰ ਹੈ, ਸਭ ਨੂੰ ਪਤਾ ਹੈ ਕੀ ਕੁਝ ਹੋਇਆ, ਕਿਹਨੇ ਕੀ ਕੀਤਾ।
ਹੂੰ ਹੂੰ
ਹੁਣ ਅਨਿਲ ਮਸੀਹ ਜਿਹੜੇ ਪ੍ਰੈਜ਼ਾਈਡਿੰਗ ਅਫਸਰ, ਉਹ ਭਾਜਪਾ ਦੇ ਮਾਈਨੋਰਿਟੀ ਵਿੰਗ ਦੇ ਅਹੁਦੇਦਾਰ ਹੈਗੇ ਸੀ।
ਜੀ।
ਹੁਣ ਜਿਸ ਤਰੀਕੇ ਦੇ ਨਾਲ ਉੱਥੇ ਚੋਣਾਂ ਵਾਲੇ ਦਿਨ ਜੋ ਕੁਝ ਹੋਇਆ, ਸਾਰਾ ਕੁਝ ਰਿਕਾਰਡ ਹੋ ਗਿਆ। ਕੁਲਦੀਪ ਕੁਮਾਰ ਵੱਲੋਂ ਪਟੀਸ਼ਨ ਪਾਈ ਗਈ ਪਹਿਲਾਂ ਹਾਈ ਕੋਰਟ 'ਚ, ਜਦੋਂ ਗੱਲਬਾਤ ਨਹੀਂ ਬਣੀ ਉਹਨਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਤਾ।
ਹੂੰ
ਅੱਜ ਉੱਥੇ ਸੁਣਵਾਈ ਸੀ।
ਹੂੰ
ਮਾਣਯੋਗ ਚੀਫ ਜਸਟਿਸ ਆਫ ਇੰਡੀਆ ਨੇ ਸਾਰੇ ਗੱਲਾਂ ਬਾਤਾਂ ਸੁਣਨ ਤੋਂ ਬਾਅਦ, ਵੀਡੀਓ ਦੇਖਣ ਤੋਂ ਬਾਅਦ ਬੜੇ ਹੈਰਾਨ ਹੋਏ।
ਹੂੰ
ਪੰਜਾਬੀ 'ਚ ਕਹੀਏ ਤੇ ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਹੈ ਨਿਖੇਧੀ ਕੀਤੀ ਇਹ ਸਭ ਚੀਜ਼ਾਂ ਦੀ।
ਜੀ।
ਪ੍ਰੈਜ਼ਾਈਡਿੰਗ ਅਫਸਰ ਨੂੰ ਤੇ ਲੰਮੇ ਹੱਥ ਲਿਆ ਕਿ ਵੀ ਇਹੋ ਜਿਹੇ ਬੰਦੇ ਤੇ ਤੇ ਮਾਮਲਾ ਦਰਜ ਹੋਣਾ ਚਾਹੀਦਾ।
ਜੀ।
ਲੋਕਤੰਤਰਤਾ ਦਾ ਕਤਲ ਦੱਸਿਆ ਇਸ ਸਾਰੇ ਕਾਰੇ ਨੂੰ, ਕਿ ਤੇ ਲੋਕਤੰਤਰਤਾ ਦਾ ਕਤਲ ਕੀਤਾ ਗਿਆ, ਲੋਕਤੰਤਰਤਾ ਦਾ ਘਾਣ ਕੀਤਾ ਗਿਆ।
ਹੂੰ
ਸੋ ਭੁਪਿੰਦਰ ਜੀ, ਸੱਤ ਤਰੀਕ ਨੂੰ, ਅੱਜ ਪੰਜ ਹੈ ਤੇ ਪਰਸੋਂ ਬਜਟ ਸੈਸ਼ਨ ਸੀਗਾ ਉੱਥੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ 'ਚ, ਜਿਹਨੂੰ ਕਿ ਰੱਦ ਕਰ ਦਿੱਤਾ ਗਿਆ ਅਦਾਲਤ ਵੱਲੋਂ।
ਜੀ ਜੀ। ਜੀ।
ਔਰ ਇਹਨਾਂ ਨੇ ਸੀਜੇਆਈ ਨੇ ਵੀਡੀਓ ਜਿਹੜੀ ਹੈ ਉਹ ਹਾਈ ਕੋਰਟ ਨੂੰ ਸੌਂਪਣ ਦੀ ਗੱਲ ਵੀ ਕਹੀ ਹੈ।
ਜੀ।
ਉਹਨਾਂ ਨੇ ਤਾਂ ਕਿਹਾ ਵੀ ਇਹ ਜਿਹੜਾ ਜੋ ਕੁਝ ਵੀ ਹੋਇਆ, ਜਿਸ ਤਰੀਕੇ ਨਾਲ ਹੋਇਆ, ਇਹ ਬੜਾ ਨਿਖੇਧੀਯੋਗ ਹੈ, ਤੇ ਕਹਿੰਦੇ ਲੋੜ ਪਈ ਤੇ ਚੋਣਾਂ ਦੁਬਾਰਾ ਕਰਵਾਈਆਂ ਜਾ ਸਕਦੀਆਂ ਨੇ।
ਹੂੰ ਹੂੰ
ਇਹ ਗੱਲ ਉਹਨਾਂ ਨੇ ਕਹੀ ਹੈ। ਸੋ ਸੱਤ ਤਰੀਕ ਹੈ, ਮੈਨੂੰ ਜਿੱਥੋਂ ਤੱਕ ਲੱਗਦਾ ਕਿ ਜਿਸ ਢੰਗ ਨਾਲ ਸੀਜੇਆਈ ਨੇ, ਮਾਣਯੋਗ ਜਿਹੜੇ ਮੁੱਖ ਜਸਟਿਸ ਨੇ, ਉਹਨਾਂ ਨੇ ਜਿਸ ਢੰਗ ਨਾਲ ਗੱਲ ਕੀਤੀ ਹੈ, ਤੇ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਭੁਪਿੰਦਰ ਜੀ, ਹੋ ਸਕਦਾ ਕਿ ਨਵੇਂ ਸਿਰਿਓਂ ਚੋਣਾਂ ਹੋ ਜਾਣ ਤੇ ਨਵੇਂ ਸਿਰਿਓਂ ਹੀ ਸਾਰਾ ਕੰਮ ਹੋ ਜੇ, ਤੇ ਨਵੇਂ ਸਿਰਿਓਂ ਜਦੋਂ ਚੋਣਾਂ ਹੋਈਆਂ ਤੇ ਜਿਹੜੀ ਗੇਮ ਇੱਧਰ ਹੈ, ਜਿੱਤੀ ਗੇਮ ਹੈ, ਉਹ ਭਾਜਪਾ ਹਾਰ ਜੇ, ਇਹ ਵੀ ਵੇਖਣ ਨੂੰ ਮਿਲ ਸਕਦਾ।
ਹੂੰ ਜੀ। ਜੀ। ਹੂੰ ਹੂੰ
ਤੇ ਜੇ ਗੇਮ ਇੱਧਰ ਦੀ ਇੱਧਰ ਹੋ ਗਈ ਤੇ ਸਮਝ ਲਓ ਕਿ ਫਿਰ ਚੀਜ਼ਾਂ ਦਾ, ਨਤੀਜਿਆਂ ਦਾ ਜਿਹੜਾ ਅਸਰ ਹੈ ਨਾ,
ਜੀ ਹੂੰ
ਚੰਡੀਗੜ੍ਹ ਮੇਅਰ ਚੋਣਾਂ ਦਾ ਜਿਹੜਾ ਨਤੀਜਿਆਂ ਦਾ ਅਸਰ ਹੈ ਬੜੇ ਧੁਰ ਤੱਕ ਜਾਊਗਾ, ਲੰਮੀ ਮਾਰ ਕਰੂਗਾ।
ਹੂੰ ਉੱਚੇ ਪੱਧਰ ਤੇ ਜੀ।
ਜਿਸ ਢੰਗ ਨਾਲ ਆ ਤੁਸੀਂ ਦੇਖ ਲਓ ਕਿ ਮਾਰਚ ਔਰ ਅਪ੍ਰੈਲ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ, ਮਈ ਦੇ ਵਿੱਚ ਸਰਕਾਰ ਬਣਨੀ ਹੈ ਕੇਂਦਰ ਦੇ ਵਿੱਚ, ਤੇ ਇਹਦਾ ਅਸਰ ਬੜੇ ਗਾਂਹ ਤੱਕ ਜਾ ਸਕਦਾ ਹੈ ਮੇਅਰ ਦੀਆਂ ਚੋਣਾਂ ਦੇ ਜਿਹੜੇ ਨਵੇਂ ਸਿਰੋਂ ਹੋਈ ਤੇ।
ਹੂੰ ਜੀ ਹੂੰ ਜੀ
ਔਰ ਜਿਸ ਤਰੀਕੇ ਦੇ ਨਾਲ ਜੇ ਦੁਬਾਰਾ ਚੋਣਾਂ ਹੋਈਆਂ, ਭੁਪਿੰਦਰ ਜੀ, ਇਹ ਵੀ ਬੜੀ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਜੇ ਦੁਬਾਰਾ ਚੋਣਾਂ ਹੁੰਦੀਆਂ ਨੇ ਔਰ ਜਿਸ ਢੰਗ ਨਾਲ ਸੀਜੀਆਈ ਨੇ ਨਿਖੇਧੀ ਕੀਤੀ ਸਿਸਟਮ ਦੀ, ਇਹ ਜਿਹੜਾ ਹੈ ਨਾ ਇਹ ਭਾਜਪਾ ਵਾਲਿਆਂ ਨੂੰ ਕਿਤੇ ਨਾ ਕਿਤੇ ਇਹਦਾ ਨੁਕਸਾਨ ਹੋਊਗਾ।
ਹੂੰ ਜੀ ਹੂੰ ਹੂੰ
ਲੋਕਾਂ ਦੇ ਵਿੱਚ ਮੈਸੇਜ ਜਿਹੜਾ ਹੈ ਨਾ, ਸੁਨੇਹਾ ਜਿਹੜਾ ਉਹ ਬੜਾ ਮਾੜਾ ਪ੍ਰਭਾਵ ਛੱਡੂਗਾ ਲੋਕਾਂ ਦੇ ਵਿੱਚ, ਤੇ ਲੋਕਾਂ ਦਾ ਜਿਹੜਾ ਜਿਸ ਢੰਗ ਨਾਲ ਗੱਲਾਂ ਬਾਤਾਂ ਕਰਦੇ ਨੇ ਉਹ ਚੀਜ਼ਾਂ ਜਿਹੜੀਆਂ ਨੇ ਨੁਕਸਾਨਵੰਦ ਹੋ ਸਕਦਾ ਪਾਰਟੀ ਦੇ ਲਈ।
ਜੀ ਜੀ
ਬਾਕੀ ਗੱਲ ਇਹ ਹੈ, ਸਿਆਸਤ ਜਿਹੜੀ ਆ ਰਾਤੋਂ ਰਾਤ ਬਦਲ ਜਾਂਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਕਿ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਹੈਗੇ ਨੇ ਚੰਦਰਚੂੜ ਹੋਰੀ, ਬਹੁਤ ਜ਼ਿਆਦਾ ਕਾਬਲ, ਔਰ ਮੈਂ ਜਿੱਥੇ ਤੱਕ ਦੇਖਿਆ ਕਿ ਇਹੋ ਜਿਹੇ ਕਾਬਲ ਜਿਹੜੇ ਹੈਗੇ ਨੇ ਜੱਜ ਸਾਹਿਬ,
ਹੂੰ ਜੀ ਜੀ ਹੂੰ ਹੂੰ
ਬਹੁਤ ਹੀ ਜ਼ਿਆਦਾ ਨਿਹਾਇਤੀ ਇਮਾਨਦਾਰ, ਕਾਬਲ, ਚੰਗੇ, ਸੂਝਵਾਨ।
ਹੂੰ ਜੀ ਜੀ
ਹਾਰਵਰਡ ਤੋਂ ਇਹਨਾਂ ਨੇ ਪੀ ਐਚ ਡੀ ਕੀਤੀ ਹੈ
ਜੀ
ਔਰ ਬਹੁਤ ਜ਼ਿਆਦਾ ਜਿੰਨੀ ਵੀ ਤਾਰੀਫ ਕਰ ਕੀਤੀ ਜਾਵੇ ਇਹਨਾਂ ਦੀ ਘੱਟ ਹੈ।
ਜੀ
ਔਰ ਉਹਨਾਂ ਦੀਆਂ ਨਜ਼ਰਾਂ 'ਚ ਸਭ ਚੀਜ਼ਾਂ ਆਈਆਂ ਨੇ, ਬੜੇ ਹੈਰਾਨ ਹੋਏ ਨੇ।
ਜੀ
ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਪਰਸੋਂ ਕੋਈ ਨਾ ਕੋਈ ਜਿਹੜਾ ਨਾ ਉਹ ਨਤੀਜਾ ਜਾਂ ਆਪਾਂ ਕਹਿ ਲਈਏ ਜਿਹੜਾ ਫੈਸਲਾ ਜਿਹੜਾ ਹਾਈ ਕੋਰਟ ਦਾ ਆਊਗਾ ਜਾਂ ਜੋ ਫੈਸਲਾ ਜਿਸ ਢੰਗ ਨਾਲ, ਤੇ ਉਹ ਬੜਾ ਹੈਰਾਨ ਕਰਨ ਵਾਲਾ ਹੋ ਸਕਦਾ ਹੈ।
ਜੀ ਹੂੰ ਹੈਰਾਨੀਜਨਕ ਹੈਰਾਨੀਜਨਕ ਹੋ ਸਕਦਾ ਹਾਂ ਜੀ ਜੀ ਵਰਿੰਦਰ ਜੀ, ਇਸ ਤੋਂ ਇਲਾਵਾ ਜੇ ਆਪਾਂ ਵੈਸੇ ਗੱਲ ਕਰ ਲਈਏ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਜਿਹੜੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਚੋਣ ਪ੍ਰਚਾਰ ਨੂੰ ਲੈ ਕੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕੀ ਕਹਿਣਾ ਤੁਹਾਡਾ, ਇਹ ਕਿਹੜੀਆਂ ਹਦਾਇਤਾਂ ਜਿਹੜੀਆਂ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਕੀ ਅਸਰ ਪਵੇਗਾ ਉਹਨਾਂ ਦਾ ਚੋਣਾਂ ਤੇ?
ਦੇਖੋ, ਵੈਸੇ ਤਾਂ ਚੋਣ ਜਾਬਤਾ ਜਦੋਂ ਲੱਗਦਾ ਹੈ ਤਾਂ ਉਹ ਕਿਤੇ ਨਾ ਕਿਤੇ ਜਿਹੜਾ ਕੋਡ ਆਫ ਕੰਡਕਟ ਦੇ ਵਿੱਚ ਰੂਲਸ ਰੈਗੂਲੇਸ਼ਨਸ ਹੁੰਦੇ ਨੇ ਉਹ ਫੋਲੋ ਕਰਨੇ ਪੈਂਦੇ ਨੇ।
ਹੂੰ ਹੂੰ
ਤਾਂ ਇਸ ਵਾਰੀ ਇਲੈਕਸ਼ਨ ਕਮਿਸ਼ਨ ਨੇ ਦੇਖਿਆ ਹੋਣਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ ਕਿ ਜਦੋਂ ਚੋਣਾਂ ਦਾ ਪ੍ਰਚਾਰ ਹੁੰਦਾ ਨਾ ਤੇ ਉਮੀਦਵਾਰ ਪੋਸਟਰ ਲਵਾਉਂਦੇ ਨੇ, ਕੰਧਾਂ ਲੋਕਾਂ ਦੀਆਂ ਕੰਧਾਂ ਖਰਾਬ ਕਰ ਦਿੰਦੇ ਨੇ।
ਹੂੰ
ਹਾਲਾਂਕਿ ਲਿਖਿਆ ਵੀ ਹੁੰਦਾ ਇਸ਼ਤਿਹਾਰ ਜਿਹੜਾ ਨਾ ਉਹ ਨਿੱਜੀ ਪ੍ਰਾਪਰਟੀ ਤੇ ਨਾ ਲਾਓ, ਗੁਨਾਹ ਹੈ, ਨਹੀਂ ਲਾ ਸਕਦੇ, ਪਬਲਿਕ ਤੇ ਵੀ ਨਹੀਂ ਲਾ ਸਕਦੇ ਵੈਸੇ ਤੇ,
ਲਾਉਣਾ ਮਨਾ ਹੈ। ਹੂੰ ਹੂੰ ਜੀ
ਪਰ ਪ੍ਰਾਈਵੇਟ ਪ੍ਰਾਪਰਟੀ ਦੇ ਉੱਤੇ ਧੱਕੇ ਨਾਲ ਹੀ ਆਉਂਦੇ ਨੇ, ਮੂੰਹ ਚੁੱਕਦੇ ਨੇ, ਕੰਧਾਂ ਖਰਾਬ ਕਰ ਦਿੰਦੇ ਨੇ। ਲੋਕਾਂ ਨੇ ਵਿਚਾਰਿਆਂ ਨੇ ਪੇਂਟ ਕਰਾਏ ਹੁੰਦੇ ਨੇ, ਕਲੀਆਂ ਕਰਾਈਆਂ ਹੁੰਦੀਆਂ ਨੇ, ਤੇ ਉਹ ਪੇਂਟ ਕਲੀਆਂ ਖਰਾਬ ਕਰਕੇ ਚੱਲ ਜਾਂਦੇ ਨੇ, ਮੂੰਹ ਚੁੱਕਦੇ ਨੇ।
ਹੂੰ ਜੀ
ਅੱਛਾ, ਜ਼ਿਆਦਾ ਕਰਕੇ ਰਾਤ ਨੂੰ ਲਾਉਂਦੇ ਨੇ ਤਾਂ ਕਿ ਲੋਕ ਕੋਈ ਇਤਰਾਜ਼ ਨਾ ਕਰ ਸਕਣ।
ਹੂੰ ਜੀ
ਸੋ ਇਸ ਇਹਦੇ ਵਿੱਚ ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ ਕਿ ਬੱਚੇ ਛੋਟੇ ਛੋਟੇ ਹੁੰਦੇ ਨੇ, ਕਈ ਵਾਰੀ ਮਾਈਨਰ ਨਾਬਾਲਗ ਬੱਚੇ ਹੁੰਦੇ ਨੇ, ਉਹਨਾਂ ਦੀ ਡਿਊਟੀ ਲਾਤੀ ਜਾਂਦੀ ਵੀ ਲਾਓ ਵੀ ਜਾ ਕੇ ਉਹਦੇ ਪੋਸਟਰ ਚਿਪਕਾ ਦਿਓ।
ਹੂੰ ਹੂੰ ਜੀ। ਹੂੰ ਪੋਸਟਰ ਲਾਓ ਜੀ।
ਉਹ ਗੂੰਦ ਜੀ, ਉਹ ਲੇਵੀ ਜੀ ਬਣਾਈ ਹੁੰਦੀ ਹੈ ਤੇ ਕੰਧਾਂ ਨੂੰ ਚਿਪਕਾ ਦਿੰਦੇ ਨੇ।
ਹੂੰ ਜੀ।
ਔਰ ਕਈ ਵਾਰੀ ਇਹ ਵੀ ਦੇਖਿਆ ਗਿਆ ਹੈ ਕਿ ਜਦੋਂ ਚੋਣਾਂ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਨਾ ਉਹ ਬੱਚਿਆਂ ਨੂੰ ਗਾਣੇ ਗੁਣੇ ਗਵਾ ਦਿੰਦੇ ਨੇ ਸਟੇਜਾਂ 'ਤੇ ਚੜ੍ਹਾ ਕੇ, ਤੇ ਇਹੋ ਜਿਹੇ ਕੰਮ ਕਰਵਾ ਦਿੰਦੇ ਨੇ ਕਿ ਕਿਤੇ ਇਨਡਾਇਰੈਕਟਲੀ ਪੋਲੀਟੀਕਲ ਪਾਰਟੀਆਂ ਬੱਚਿਆਂ ਦੇ ਜ਼ਰੀਏ ਆਪਣੇ ਜਿਹੜੇ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕਰਦੀਆਂ ਨੇ।
ਹੂੰ ਜੀ। ਹੂੰ ਜੀ। ਜੀ।
ਇਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੇ ਬੜੀ ਸਖਤ ਹਦਾਇਤ ਦਿੱਤੀ ਹੈ ਕਿ ਜਿਹਦੇ ਵਿੱਚ ਕਿਹਾ ਕਿ ਬੱਚਿਆਂ ਨੂੰ ਤੁਸੀਂ ਇਲੈਕਸ਼ਨ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬੱਚਿਆਂ ਦੇ ਥਰੂ ਇਹ ਚੀਜ਼ਾਂ ਨਹੀਂ ਕਰ ਸਕਦੇ, ਬੱਚਿਆਂ ਦਾ ਇਸਤੇਮਾਲ ਨਹੀਂ ਕਰ ਸਕਦੇ, ਜੇ ਕੀਤਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਸ ਤੋਂ ਇਲਾਵਾ ਜਿਸ ਢੰਗ ਨਾਲ ਬੱਚਿਆਂ ਦੇ ਨਾਲ ਜਿਸ ਢੰਗ ਨਾਲ ਵਤੀਰਾ ਕੀਤਾ ਜਾਂਦਾ ਹੈ, ਤੁਸੀਂ ਦੇਖ ਲਓ ਕਿ ਕਾਨੂੰਨ ਹੀ ਬਣੇ ਆ, ਲੇਬਰ ਐਕਟ ਬਣੇ ਆ, ਲੇਬਰ ਲਾਅ ਬਣੇ ਹੈਗੇ ਆ, ਤੇ ਕਿਤੇ ਨਾ ਕਿਤੇ ਇਹ ਵੀ ਚੀਜ਼ ਜਿਹੜੀ ਹੈ ਲੇਬਰ ਲਾਅ ਦੇ ਅਧੀਨ ਲਿਆਂਦੀ ਜਾਵੇਗੀ।
ਹੂੰ ਜੀ। ਜੀ।
ਲੇਬਰ ਐਕਟ ਦੇ ਥਰੂ ਵੀ ਇਹ 'ਤੇ ਮਾਮਲਾ ਦਰਜ ਕੀਤਾ ਜਾਊਗਾ ਉਸ ਉਮੀਦਵਾਰ ਦੇ ਤੇ ਜਿਹੜਾ ਕਿ ਇਹੋ ਜਿਹੇ ਕੰਮ ਕਰਵਾਊਗਾ ਇਹਨਾਂ ਬੱਚਿਆਂ ਤੋਂ।
ਹੂੰ ਜੀ।
ਸੋ ਇਹ ਜਿਹੜੀ ਚੀਜ਼ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਮੈਂ ਸਮਝਦਾ ਕਾਬਲੇ ਤਾਰੀਫ ਹੈ, ਚੰਗੀ ਹੈ, ਔਰ ਇਹ ਚੀਜ਼ਾਂ ਦੇ ਮੈਂ ਕਹਿੰਦਾ ਪਹਿਲਾਂ ਹੀ ਹੋ ਜਾਣੀਆਂ ਚਾਹੀਦੀਆਂ ਸੀਗੀਆਂ।
ਜੀ। ਜੀ, ਕਿਤੇ ਨਾ ਕਿਤੇ ਛੋਟੇ ਬੱਚਿਆਂ ਤੋਂ ਕੰਮ ਕਰਵਾਉਣ ਵਾਲਾ ਕੰਮ, ਲੇਬਰ ਲਾਅ ਦਾ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦੀ ਉਲੰਘਣਾ ਹੀ ਇੱਕ ਤਰ੍ਹਾਂ ਨਾਲ ਹੋ ਜਾਂਦੀ ਹੈ ਇਹ।
ਹੂੰ ਬਿਲਕੁਲ ਜੀ, ਇਹ ਚੀਜ਼ਾਂ ਉਲੰਘਣਾ ਹੋ ਜਾਂਦੀਆਂ ਕਿਉਂਕਿ ਇਮੋਸ਼ਨਲੀ ਜਜ਼ਬਾਤੀ ਕਰਕੇ ਕਿ ਬੱਚਿਆਂ ਤੋਂ ਦੇਖੋ ਅੱਛੇ ਵੀ ਕਹਿ ਕੇ ਦੇਖੋ ਤੁਸੀਂ ਲੀਡਰ ਵੀ ਆਪਣੇ ਜਵਾਕਾਂ ਨੂੰ ਲਿਜਾ ਸਕਦੇ, ਪਰ ਉੱਥੇ ਜਾ ਕੇ ਇਹ ਨਹੀਂ ਕਹਿ ਸਕਦੇ, ਮਤਲਬ ਕੋਈ ਕਿਸੇ ਕਾਰਵਾਈ ਦੇ ਕੰਮ ਦੇ ਵਿੱਚ ਤੁਸੀਂ ਉਹ ਹਿੱਸਾ ਨਹੀਂ ਪਾ ਸਕਦਾ ਨਾ।
ਜੀ। ਜੀ।
ਉੱਥੇ ਕਈ ਵਾਰੀ ਜਵਾਕਾਂ ਨੂੰ ਖੜ੍ਹਾ ਕਰਕੇ ਕਹਿੰਦੇ ਗਾਣਾ ਗਾ ਲਓ ਜੀ ਦੇਸ਼ ਭਗਤੀ ਦੇ, ਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਵੀ ਜਿਹੜੀਆਂ ਨੇ ਜਾਂ ਕੋਈ ਪ੍ਰਚਾਰ ਦੇ ਵਿੱਚ ਪ੍ਰਸਾਰ ਦੇ ਵਿੱਚ ਜਿਹੜਾ ਯੋਗਦਾਨ ਹੈ ਬੱਚਿਆਂ ਨੂੰ ਜਿਹੜਾ ਸਖਤ ਤੌਰ 'ਤੇ ਜਿਹੜਾ ਹੈਗਾ ਇਹਦੇ ਉੱਤੇ ਕਾਰਵਾਈ ਕੀਤੀ ਜਾਊਗੀ ਉਹਨਾਂ ਉਮੀਦਵਾਰਾਂ ਦੇ ਖਿਲਾਫ, ਉਸ ਪਾਰਟੀ ਦੇ ਖਿਲਾਫ, ਅਗਰ ਬੱਚਿਆਂ ਦਾ ਕੋਈ ਇਸਤੇਮਾਲ ਪ੍ਰਚਾਰ ਪ੍ਰਸਾਰ ਦੇ ਵਿੱਚ ਕੀਤਾ ਜਾਂਦਾ ਤੇ।
ਹੂੰ ਹੂੰ ਜੀ। ਹੂੰ ਹੂੰ ਜੀ।
ਜੀ
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਸਿਆਸੀ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਸਿਆਸਤ ਦੇ ਮੁੱਦਿਆਂ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।